ਕਿਹੜੀ ਜਗ੍ਹਾ ਤੇ ਜਾ ਰਹੇ?
ਹਾਂਜੀ, ਸਭ ਤੋਂ ਪਹਿਲੇ ਸਭ ਨੂੰ ਜੈ ਸ਼੍ਰੀ ਰਾਮ ਜੀ। ਅੱਜ ਜਿਹੜੀ ਯਾਤਰਾ ਦਾ ਆਯੋਜਨ ਕੀਤਾ ਗਿਆ ਜੀ ਸ਼੍ਰੀ ਗੋਬਿੰਦ ਯਾਤਰਾ ਸੇਵਾ ਸੰਘ ਵੱਲੋਂ, ਬੜੇ ਹੀ ਦੇਰ ਤੋਂ ਸਾਡੇ ਯਾਤਰੀਆਂ ਦੀ, ਸਾਡੇ ਮੈਂਬਰਸ ਦੀ ਡਿਮਾਂਡ ਸੀਗੀ, ਜਿਹੜੇ ਅ, ਅਬੂ ਧਾਬੀ ਦੇ ਵਿੱਚ ਬੜੀ ਦੇਰ ਤੋਂ ਮੰਦਿਰ ਬਣ ਰਿਹਾ ਸ਼੍ਰੀ ਰਾਮ ਜੀ ਦਾ, ਤੇ ਸਾਨੂੰ ਜ਼ਰੂਰ ਉਹਦੇ ਦਰਸ਼ਨ ਕਰਾਏ ਜਾਣ। ਤੇ ਅੱਜ ਉਹਦੇ ਸੰਬੰਧ ਵਿੱਚ ਹੀ ਅੱਜ ਯਾਤਰਾ ਅਬੂ ਧਾਬੀ ਦੇਸ਼ ਦੇ ਵਿੱਚ, ਜਿਹੜਾ ਪਹਿਲਾ ਮੁਸਲਿਮ ਕੰਟਰੀ ਦੇ ਵਿੱਚ ਮੰਦਿਰ ਬਣਿਆ ਸ਼੍ਰੀ ਰਾਮ ਜੀ ਦਾ, ਉਹ ਦੇਖਣ ਵਾਸਤੇ ਯਾਤਰਾ ਜਾ ਰਹੀ ਹੈ। ਅਸੀਂ ਲਗਭਗ ਜੀ ਪੱਚੀ ਮੈਂਬਰਾਂ ਦਾ ਜੱਥਾ ਹੈਗਾ, ਜਿਹੜਾ ਕਿ ਅਬੂ ਧਾਬੀ ਦੇ ਵਿੱਚ ਸਭ ਤੋਂ ਪਹਿਲੇ ਦਰਸ਼ਨ ਕਰਨ ਗਏ ਸ਼੍ਰੀ ਰਾਮ ਦੇ ਮੰਦਿਰ ਜੀ ਦੇ, ਜਿਹਦਾ ਕਿ ਥੋੜ੍ਹੇ ਦਿਨ ਪਹਿਲਾਂ ਹੀ ਮੋਦੀ ਸਾਹਿਬ ਨੇ ਉਦਘਾਟਨ ਅ, ਕੀਤਾ ਹੈਗਾ। ਔਰ ਅਬੂ ਧਾਬੀ ਤੋਂ ਬਾਅਦ ਅਸੀਂ ਦਰਸ਼ਨ ਕਰਨ ਤੋਂ ਪਸ਼ਚਾਤ ਅ, ਦੁਬਈ, ਜਿਹੜਾ ਸ਼ਹਿਰ ਕਾਫੀ ਵਿਸ਼ਵ ਪ੍ਰਯਾਗ ਪ੍ਰਖਿਆਤ ਆ, ਸਾਰੇ ਆਲੀਸ਼ਾਨ ਆਪਣੇ ਅ, ਕਰਨ ਵਾਸਤੇ ਕਾਫੀ ਫੇਮਸ ਹੈ, ਉਹਦੇ ਵਿੱਚ ਅਸੀਂ ਥੋੜ੍ਹਾ ਚਾਰ ਕੁ ਦਿਨ ਦਾ ਸਾਡਾ ਹੈਗਾ ਉੱਥੇ ਟ੍ਰਿਪ ਦਾ। ਉਸ ਤੋਂ ਬਾਅਦ ਜਿਹੜਾ ਯਾਤਰਾ ਸੱਤ ਤਰੀਕ ਨੂੰ ਵਾਪਿਸ ਅੰਮ੍ਰਿਤਸਰ ਵਾਪਸ ਆਏਗੀ। ਟੋਟਲ ਕੀ ਹੈ, ਅ, ਪੰਜ ਦਿਨ ਦਾ ਮਤਲਬ ਹੈਗਾ ਟੂਰ, ਤੇ ਛੇਵੇਂ ਦਿਨ ਅਸੀਂ ਘਰ ਵਾਪਸ ਮਤਲਬ ਅੰਮ੍ਰਿਤਸਰ ਆਵਾਂਗੇ ਵਾਪਸ। ਦੇਖੋ ਜੀ, ਇਸ ਟਾਈਮ ਸਾਰੇ ਸੰਸਾਰ ਦੇ ਵਿੱਚ ਰਾਮਮਈ ਹੋਇਆ ਪਿਆ ਸਾਰਾ ਸੰਸਾਰ, ਰਾਮਮਈ ਦੀ ਲਹਿਰ ਚੱਲ ਰਹੀ ਹੈ। ਉਹਦੇ ਸੰਬੰਧ ਵਿੱਚ ਹੀ ਇਸ ਤਰ੍ਹਾਂ ਅਯੋਧਿਆ ਦੇ ਵਿੱਚ ਸਾਡੇ ਇਸ ਟਾਈਮ ਬਹੁਤ ਜ਼ਿਆਦਾ ਅ, ਲੋਕਾਂ ਦਾ ਉਤਸ਼ਾਹ ਹੈਗਾ ਕਿ ਰਾਮ ਮੰਦਿਰ ਦਾ। ਇਸੇ ਤਰ੍ਹਾਂ ਹੀ ਮੁਸਲਿਮ ਦੇਸ਼ ਦੇ ਵਿੱਚ ਮੰਦਿਰ ਦਾ ਉਤਸ਼ਾਹ ਵੇਖ ਕੇ ਲੋਕਾਂ ਨੇ ਸਾਨੂੰ ਅ, ਕੀਤਾ ਆਗਰੇ ਕਿ ਤੁਸੀਂ ਇਹਦਾ ਇੱਕ ਟ੍ਰਿਪ ਜਿਹੜਾ ਬਣਾਓ ਕਿ ਜਿਹਦੇ ਆਪਾਂ ਦਰਸ਼ਨ ਕਰ ਸਕੀਏ ਜਾ ਕੇ। ਉਸੇ ਸੰਬੰਧ ਵਿੱਚ ਹੀ ਅੱਜ ਆਪਾਂ ਇਹਨੂੰ ਅੱਜ ਅਮਲੀ ਜਾਮਾ ਪਹਿਨਾਉਣ ਜਾ ਰਹੇ ਹਾਂ, ਔਰ ਬੜੀ ਦੇਰ ਤੋਂ ਇਹਦੀ ਤਿਆਰੀ ਸਾਡੀ ਚੱਲ ਰਹੀ ਸੀਗੀ, ਜੋ ਕਿ ਅੱਜ ਪ੍ਰਭੂ ਪ੍ਰਭੂ ਕਿਰਪਾ ਦੇ ਨਾਲ ਸੰਪੂਰਨ ਹੋਣ ਜਾ ਰਹੀ ਹੈ। ਜੀ ਬਿਲਕੁਲ ਜੀ, ਸ- ਜਿਹੜੀ ਜਨਤਾ ਦਾ ਸਹਿਯੋਗ ਸਾਡੇ ਨਾਲ ਹੈਗਾ, ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਭ- ਭਗਤਾਂ ਦਾ ਹੁਕਮ ਹੋਏਗਾ, ਆਰਡਰ ਹੋਏਗਾ, ਉਸੇ ਤਰ੍ਹਾਂ ਹੀ ਅੱਗੋਂ ਚੱਲਦਾ ਰਹੇਗਾ। ਔਰ ਤੁਹਾਨੂੰ ਮੈਂ ਇੱਕ ਹੋਰ ਦੱਸਣਾ ਚਾਹੁੰਦਾ ਬੜਾ ਖਾਸ ਕਿ ਜਿਸ ਤਰ੍ਹਾਂ ਸ਼੍ਰੀਲੰਕਾ ਦੇ ਵਿੱਚ ਸਾਡੇ ਰਮਾਇਣ ਦੇ ਕਾਫੀ ਪਾਤਰ ਜਿਹੜੇ ਜੁੜੇ ਹੋਏ ਆ, ਸਾਡੀ ਜਿਹੜੀ ਨੈਕਸਟ ਜਿਹੜੀ ਹੈ ਧਾਰਮਿਕ ਯਾਤਰਾ ਉਹ ਸ਼੍ਰੀਲੰਕਾ ਦੇ ਵਿੱਚ ਜਾਏਗੀ।